ਜਿਸ ਨੂੰ ਕਿ ਕਾਬੂ ਕੀਤਾ ਹੈ ਤੇ ਚਾਰ ਹੋਰ ਮੁਲਜ਼ਮਾਂ ਦੀ ਭਾਲ ਤਲਾਸ਼ ਲਗਾਤਾਰ ਪੁਲਿਸ ਦੇ ਵੱਲੋਂ ਜਾਰੀ ਹੈ। ਤੇ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਹੈ ਮੁਲਜ਼ਮ ਮਲਕੀਤ ਸਿੰਘ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਮੁਲਜ਼ਮ ਸੁਖਬੀਰ ਦੇ ਨਾਲ ਹੀ ਮੌਜੂਦ ਸੀ, ਜਦੋਂ ਕਿ ਮੁਲਜ਼ਮ ਸੁਖਬੀਰ ਸਿੰਘ ਦੇ ਵੱਲੋਂ ਦਰਬਾਰਾ ਸਿੰਘ, ਜਿਸ ਦੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ। ਹਾਲਾਂਕਿ ਹਮਲੇ 'ਚ ਦਰਬਾਰਾ ਸਿੰਘ ਦੀ ਮੌਤ ਵੀ ਹੋ ਗਈ ਸੀ ਤੇ SGPC ਮੁਲਾਜ਼ਮ ਦਰਬਾਰਾ ਸਿੰਘ ਦਾ ਕਤਲ ਕੀਤਾ ਗਿਆ ਸੀ। ਇਸ ਵਿਚਾਲੇ ਸੁਖਬੀਰ ਸਿੰਘ, ਜਿਸ ਦੇ ਵੱਲੋਂ ਇਸ ਤਮਾਮ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵੇਲੇ ਆ ਪੂਰਾ ਕਤਲ ਕੀਤਾ ਗਿਆ ਤੇ ਸੁਖਬੀਰ ਸਿੰਘ ਦੇ ਦੋ ਬੇਟੇ ਵੀ ਉਸ ਦੇ ਨਾਲ ਹੀ ਮੌਜੂਦ ਸੀ। ਹਾਲਾਂਕਿ ਪਰ ਪੁਲਿਸ ਦੇ ਵੱਲੋਂ ਇਹਨਾਂ ਤਮਾਮ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਆਲਰੇਡੀ ਕਰ ਲਿਆ ਗਿਆ ਸੀ ਤੇ ਚਾਰ ਹੋਰ ਮੁਲਜ਼ਮਾਂ ਦੀ ਭਾਲ ਲਗਾਤਾਰ ਪੁਲਿਸ ਦੇ ਵੱਲੋਂ ਜਾਰੀ ਹੈ। ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਹੈ ਮੁਲਜ਼ਮ ਮਲਕੀਤ ਸਿੰਘ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਦਰਬਾਰਾ ਸਿੰਘ ਦਾ ਦਫ਼ਤਰ ਦੇ ਅੰਦਰ ਹੀ ਜੋ ਹੈ ਸ੍ਰੀ ਸਾਹਿਬ ਦੇ ਨਾਲ ਕਤਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਪੁਲਿਸ ਨੇ ਹੁਣ ਇੱਕ ਜੋ ਮੁਲਜ਼ਮ ਨੂੰ ਕਾਬੂ ਕੀਤਾ। ਹਾਲਾਂਕਿ ਚਾਰਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਪੁਲਿਸ ਦੇ ਵੱਲੋਂ ਜਾ ਰਹੀ ਹੈ। ਜੋ ਕਤਲ ਵੇਲੇ ਮੁੱਖ ਮੁਲਜ਼ਮ ਸੁਖਬੀਰ ਦੇ ਨਾਲ ਹੀ ਮੌਜੂਦ ਸੀ ਮਲਕੀਤ ਸਿੰਘ, ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਜੋ ਹੈ ਉਹ ਦਿੱਤਾ ਗਿਆ ਸੀ। ਤੇ ਅੰਮ੍ਰਿਤਸਰ ਦੇ SGPC ਦਫ਼ਤਰ ਕਤਲ ਮਾਮਲੇ 'ਚ ਪਹਿਲੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕਰ ਲਈ ਗਈ ਹੈ। ਵੱਡੀ ਕਾਮਯਾਬੀ ਕਹਿ ਸਕਨੇ ਕਿਸੇ ਪੁਲਿਸ ਨੂੰ ਹਾਸਲ ਹੋਈ ਹੈ। ਪੁਲਿਸ ਨੇ ਮਲਕੀਤ ਸਿੰਘ ਨਾਂ ਦੇ ਸ਼ਖਸ ਨੂੰ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਕੁਝ ਦਿਨ ਪਹਿਲੇ ਹੀ SGPC ਦਫ਼ਤਰ ਦੇ ਅੰਦਰ ਹੀ ਦਰਬਾਰਾ ਸਿੰਘ ਦਾ ਸ੍ਰੀ ਸਾਹਿਬ ਨਾਲ ਹੀ ਕਈ ਵਾਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਹਾਲਾਂਕਿ ਜਦੋਂ ਪੂਰੀ ਘਟਨਾ ਵਾਪਰੀ ਤੇ ਸੁਖਬੀਰ ਸਿੰਘ ਦੇ ਦੋ ਬੇਟੇ ਵੀ ਉਸ ਦੇ ਨਾਲ ਹੀ ਮੌਜੂਦ ਸੀ ਤੇ ਅੱਜ ਮੁਲਜ਼ਮ ਮਲਕੀਤ ਸਿੰਘ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਆ ਵੀ ਜੋ ਮੁਲਜ਼ਮ ਮੁੱਖ ਮੁਲਜ਼ਮ ਸੁਖਬੀਰ ਸਿੰਘ ਹੈ ਉਸ ਦੇ ਨਾਲ ਹੀ ਮੌਜੂਦ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਉਸ ਮਾਮਲੇ 'ਚ ਕਰ ਲਈ ਗਈ ਸੀ ਤੇ ਇੱਕ ਮੁਲਜ਼ਮ ਹੁਣ ਪੁਲਿਸ ਦੇ ਹੱਥੇ ਚੜਿਆ ਹੈ। ਬਾਕੀ ਚਾਰ ਮੁਲਜ਼ਮਾਂ ਦੀ ਜੋ ਭਾਲ ਹੈ ਲਗਾਤਾਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। SGPC ਮੁਲਾਜ਼ਮ ਦਰਬਾਰਾ ਸਿੰਘ ਦਾ ਕਤਲ SGPC ਦਫ਼ਤਰ ਦੇ ਅੰਦਰ ਹੀ ਕੀਤਾ ਗਿਆ ਸੀ। ਦੱਸ ਦਈਏ ਕਿ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਹੈ ਮੁਲਜ਼ਮ ਮਲਕੀਤ ਸਿੰਘ, ਜਿਸ ਦੇ ਵੱਲੋਂ ਜਦੋਂ ਇਸ ਤਮਾਮ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਦੇ ਨਾਲ ਹੀ ਅੰਦਰ ਮੌਜੂਦ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਪਹਿਲੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਮੌਜੂਦ ਨੇ। ਰਾਜੀਵ, ਜਾਨਣਾ ਚਾਹਾਂਗੇ ਕਿਵੇਂ ਤੇ ਕਦੋਂ ਆ ਪੁਲਿਸ ਇਸ ਮੁਲਜ਼ਮ ਤੱਕ ਪਹੁੰਚੀ ਹੈ ਤੇ ਬਾਕੀ ਜੋ ਤਮਾਮ ਮੁਲਜ਼ਮ ਨੇ ਉਹਨਾਂ ਦਾ ਕੁਝ ਥੋ ਪਤਾ ਚੱਲ ਪਾਇਆ ਹੈ?
ਅ, ਬਿਲਕੁਲ, ਜੋ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਸ ਮੁਤਾਬਕ ਕੁੱਲ ਪੰਜ ਮੁਲਾਜ਼ਮਾਂ ਜਿਹੜੇ ਅ, ਮੁਲਜ਼ਮ ਨੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਅ, ਜੋ ਮੇਨ ਅਕਿਊਜ਼ਡ ਹੈ ਉਹ ਸੁਖਬੀਰ ਸਿੰਘ ਹੈ, ਜੋ ਕਿ SGPC ਦਾ ਹੀ ਅ, ਮੁਲਾਜ਼ਮ ਸੀ। ਔਰ ਉਸ ਵੱਲੋਂ ਹੀ ਇਹ ਵੀ ਜਿਹੜੀ, ਕਿਉਂਕਿ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਸ਼ਾਇਦ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ, ਪਰ ਬਾਅਦ ਦੇ ਵਿੱਚ ਜਦੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਫਿਰ ਇਹ ਗੱਲ ਸਾਹਮਣੇ ਆਈ ਕਿ ਇੱਕ ਅ, ਪਰਿਵਾਰਕ ਜਿਹੜਾ ਮਾਮਲਾ ਸੀ ਔਰ ਸਿੱਧੇ ਤੌਰ ਤੇ ਜੋ ਦਰਬਾਰਾ ਸਿੰਘ ਦੀ ਪਤਨੀ ਵੱਲੋਂ ਪੁਲਿਸ ਨੂੰ ਬਿਆਨ ਦਰਜ ਕਰਵਾਏ ਗਏ ਸੀ, ਉਸ ਮੁਤਾਬਕ ਇਹ ਸੀ ਕਿ ਦਰਬਾਰਾ ਸਿੰਘ ਅ, ਦਾ ਇਹ ਭੂਮਿਕਾ ਸੀ ਕਿ ਜਿਹੜੀ ਅ, ਸੁਖਬੀਰ ਸਿੰਘ ਦੀ ਬੇਟੀ ਹੈ ਉਸ ਦਾ ਸ਼ਾਇਦ ਕੋਈ ਕਿਸੇ ਤਰ੍ਹਾਂ ਦਾ ਕੋਈ ਰਿਸ਼ਤਾ ਕਰਵਾਉਣ ਨੂੰ ਲੈ ਕੇ ਜਾਂ ਉਸ ਦੀ ਬੇਟੀ ਕਿਤੇ ਚਲੀ ਜਾਂਦੀ ਹੈ ਉਸ ਨੂੰ ਲੈ ਕੇ। ਹਾਲਾਂਕਿ ਉਸ ਬਾਰੇ ਬਹੁਤ ਜ਼ਿਆਦਾ ਅ, ਜਿਹੜਾ ਪੁਲਿਸ ਵੱਲੋਂ ਖੁਲਾਸਾ ਨਹੀਂ ਕੀਤਾ, ਆਰ ਦੇ ਵਿੱਚ ਜੋ ਹੈ ਉਹ ਜ਼ਿਕਰ ਕੀਤਾ ਗਿਆ ਸੀ, ਜਦ ਕਿ ਇੱਕ ਅਨਨੋਨ ਜਿਹੜਾ ਬੰਦਾ ਹੈ ਉਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਸੀ। ਤਾਂ ਹੁਣ ਇੱਕ ਸ਼ਖਸ ਦੀ ਗ੍ਰਿਫਤਾਰੀ ਹੋਈ ਹੈ ਜਿਸ ਦਾ ਨਾਮ ਮਲਕੀਤ ਸਿੰਘ ਦੱਸਿਆ ਜਾ ਰਿਹਾ, ਔਰ ਮਲਕੀਤ ਸਿੰਘ ਵੀ ਅ, ਜੋ ਜਾਣਕਾਰੀ ਮਿਲ ਰਹੀ ਹੈ ਕਿ SGPC ਦਾ ਹੀ ਮੁਲਾਜ਼ਮ ਹੈ, ਕਿਉਂਕਿ ਇਹ ਪੂਰੀ ਕਾਰਵਾਈ ਜਿਹੜੀ ਹੈ ਉਹ ਅ, ਜਿਹੜੇ ਦਰਬਾਰਾ ਸਿੰਘ ਦੇ ਪਰਿਵਾਰ ਦੇ ਬਿਆਨ ਨੇ ਔਰ ਉਸ ਤੋਂ ਬਾਅਦ ਜਿਹੜੀ ਸੀਸੀਟੀਵੀ ਫੁਟੇਜ ਪੁਲਿਸ ਵੱਲੋਂ SGPC ਦਫ਼ਤਰ ਦੇ ਵਿੱਚੋਂ ਕਲੈਕਟ ਕੀਤੀ ਜਾਂਦੀ ਹੈ, ਉਸ ਦੇ ਵਿੱਚ ਪਾਇਆ ਗਿਆ ਕਿ ਜਦੋਂ ਅ, ਜੋ ਸੁਖਬੀਰ ਸਿੰਘ ਹੈ ਉਹ ਆਪਣੇ ਦੋ ਪੁੱਤਰ ਅਰਸ਼ ਤੇ ਰਾਜਨ ਦੇ ਨਾਲ ਉੱਥੇ ਪਹੁੰਚਦਾ ਹੈ, ਉਸ ਵੇਲੇ ਮਲਕੀਤ ਸਿੰਘ ਵੀ ਸੁਖਬੀਰ ਸਿੰਘ ਦੇ ਨਾਲ ਦਿਖਾਈ ਦੇ ਰਿਹਾ, ਜਿਸ ਕਰਕੇ ਉਸ ਦੀ ਜਿਹੜੀ ਸਿੱਧੀ ਸ਼ਮੂਲੀਅਤ ਇਸ ਮਾਮਲੇ ਦੇ ਵਿੱਚ ਪਾਈ ਗਈ। ਤਾਂ ਇਹੀ ਕਾਰਨ ਹੈ ਕਿ ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਭ ਤੋਂ ਪਹਿਲੀ ਜਿਹੜੀ ਗ੍ਰਿਫਤਾਰੀ ਹੈ ਉਹ ਮਲਕੀਤ ਸਿੰਘ ਦੀ ਹੀ ਕੀਤੀ ਗਈ ਹੈ, ਜਦਕਿ ਚਾਰ ਜਿਹੜੇ ਮੁਲਜ਼ਮ ਨੇ ਉਹ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਪੁਲਿਸ ਦਾ ਕਹਿਣਾ ਕਿ ਲਗਾਤਾਰ ਅਸੀਂ ਛਾਪੇਮਾਰੀ ਕਰ ਰਹੇ ਹਾਂ, ਹੋਰ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਜਲਦ ਹੋਣਗੀਆਂ। ਤਾਂ ਜਦੋਂ ਬਾਕੀ ਗ੍ਰਿਫਤਾਰੀਆਂ ਔਰ ਸਿੱਧੇ ਤੌਰ ਤੇ ਜਿਸ ਸ਼ਖਸ ਦੇ ਉੱਤੇ ਇਹ ਵੱਡਾ ਇਲਜ਼ਾਮ ਲੱਗਾ ਹੈ ਔਰ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਜੋ ਦੇਖਿਆ ਜਾ ਰਿਹਾ ਕਿ ਅ, ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਔਰ ਦੋ ਮਹੀਨੇ ਬਾਅਦ ਉਸ ਦੀ ਰਿਟਾਇਰਮੈਂਟ ਸੀ, ਔਰ ਲੰਚ ਟਾਈਮ ਤੇ ਜਿਸ ਵੇਲੇ ਉਸ ਨੂੰ ਪਤਾ ਸੀ ਕਿ ਬਹੁਤ ਘੱਟ ਲੋਕ SGPC ਦਫ਼ਤਰ ਦੇ ਵਿੱਚ ਹੁੰਦੇ ਨੇ, ਤਾਂ ਉਸ ਵੇਲੇ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹ ਪੂਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਪੁਲਿਸ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਹੁਣ ਤੱਕ ਇੱਕ ਗ੍ਰਿਫਤਾਰੀ ਕੀਤੀ ਗਈ ਹੈ, ਜਦਕਿ ਬਾਕੀਆਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਛਾਪੇਮਾਰੀ ਕਰ ਰਹੇ ਹਾਂ। ਔਰ ਥਾਣਾ ਕੋਤਵਾਲੀ ਜੋ ਕਿ ਅ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਹੈ, ਉਸ ਦੇ ਅਧੀਨ ਇਹ ਇਲਾਕਾ ਜਿਹੜਾ ਆਉਂਦਾ, ਤਾਂ ਐਸਐਚਓ ਹਰਸੰਦੀਪ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਇੱਕ ਗ੍ਰਿਫਤਾਰੀ ਜਿਹੜੀ ਹੈ ਹੁਣ ਤੱਕ ਕਰ ਲਈ ਗਈ ਹੈ।
ਰਾਜੀਵ ਜੀ। ਹੂੰ।
ਜੀ ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਰਾਜੀਵ, ਸਾਨੂੰ ਤਮਾਮ ਜਾਣਕਾਰੀ ਦੇਣ ਲਈ ਤੇ ਇਸ ਪੂਰੇ।